ਸਾਡਾ ਦੁਸ਼ਮਣ ਹੈਗਾ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਇਹ ਗੱਲ ਕਹਿੰਦਾ ਸੀਗਾ ਜਦੋਂ ਸਾਡੀ ਸਰਕਾਰ ਬਣੂਗੀ ਮੈਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਊਂ। ਕਿ ਹੁਣ ਜਿਵੇਂ ਕਲਾਕਾਰ ਡਰੇ ਬੈਠੇ ਨੇ, ਮੈਂ ਕੱਲ ਪੰਜਾਹ ਨੂੰ ਫੋਨ ਲਾਇਆ, ਬਾਈ ਸਾਨੂੰ ਸਰਕਾਰ ਤੋਂ ਡਰ ਆ, ਸਾਨੂੰ ਉਹ ਤੋਂ ਡਰ ਆ। ਜੀਰਕਪੁਰ ਵਾਲਾ ਰੋਡ ਆ, ਉਹ ਵੀ ਬੰਦ ਕਰਨ ਦੀ ਜਿਹੜੀ ਅਸੀਂ ਗੱਲ ਰੱਖਾਂਗੇ ਕਿ ਅੱਠ ਦਿਨਾਂ ਬਾਅਦ ਜਿਹੜਾ ਪਰਚਾ ਦਰਜ ਹੋਇਆ, ਉਹ ਪਰਚਾ ਦਰਜ ਹੋਇਆ ਅਣਪਛਾਤੇ ਵਿਅਕਤੀਆਂ ਦੇ। ਅਣਪਛਾਤੀ ਕਿਤੇ ਜਿਹੜਾ ਸਾਡਾ ਸੀਐਮ ਕਿਤੇ ਪਾਰਲੀਮੈਂਟ ਦੇ ਵਿੱਚ ਖੜ ਕੇ ਗੱਲ ਕਰਦਾ ਹੁੰਦਾ, ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ, ਉਹ ਜਿਹੜੀ ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ। ਅੱਜ ਕਿਉਂ ਨਹੀਂ ਜਿਹੜੀ ਕਿ ਬਾਏ ਨੇਮ ਜਿਹੜਾ ਉਹਨਾਂ ਦੇ ਪ੍ਰਸ਼ਾਸਨ ਦੇ ਪਰਚਾ ਦਰਜ ਕਰਿਆ, ਪੋਲੀਟੀਕਲ ਬੰਦਿਆਂ ਤੇ ਪਰਚਾ ਦਰਜ ਨਹੀਂ ਕਰਿਆ।
ਉਹ ਵੀ ਸਹਿਮਤੀ ਨਾਲ ਹੀ ਹੋਇਆ ਜ਼ੀਰੋ ਐਫ I R ਦਰਜ ਕਿਸਾਨਾਂ ਦੀ।
ਪਰ ਸਿੱਧੂ ਮੂਸੇਵਾਲੇ ਦੀ ਗੱਲ ਯਾਦ ਦੇ ਵਿੱਚ ਮੈਂ ਇਹ ਕਰਕੇ ਪ੍ਰੋਗਰਾਮ ਰੱਖਿਆ ਕਿਉਂਕਿ ਜਿੰਨੇ ਵਾਰੀ ਵੀ ਉਹਨੂੰ ਮੈਂ ਟਿੱਕਰੀ ਮੋਰਚੇ ਤੇ ਬੁਲਾਉਂਦਾ ਰਿਹਾ, ਮੇਰੇ ਨਾਲ ਟਰਾਲੀਆਂ 'ਚ ਰਾਤਾਂ ਕੱਢਦਾ ਰਿਹਾ। ਭਰਨ ਲਈ, ਨਵੀਂ ਰੂਹ ਭਰਨ ਲਈ ਇਹੀ ਗੱਲ ਆ ਕਿ ਨੌਜਵਾਨੋ ਆਓ ਆਪਾਂ ਇੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਸਾਡੇ ਨੌਜਵਾਨ ਗੇੜੇ ਦਿੰਦੇ ਫਿਰਦੇ ਰਹਿੰਦੇ ਨੇ, ਕਲਾਕਾਰ ਵੀ ਮੇਰੇ ਵੀਰ ਬਹੁਤ ਵੱਡੇ ਵੱਡੇ ਇੱਥੇ ਬੈਠੇ ਨੇਗੇ। ਮੈਂ ਕਲਾਕਾਰਾਂ ਨੂੰ ਬੇਨਤੀ ਕਰਦਾ ਆਓ ਯਾਰ ਨਿਕਲ ਕੇ ਯਾਰ, ਕਿਧਰੇ ਥੋੜੀ ਸ਼ਾਨੋ ਸ਼ੌਕਤ ਨੂੰ ਫਰਕ ਪੈਂਦਾ ਆ। ਜਿੰਨੇ ਵੀ ਹੁਣ ਤੁਸੀਂ ਇਹ ਦੇਖੋ ਸਾਡੇ ਨੌਜਵਾਨ ਮੋਹਾਲੀ ਤੋਂ, ਉੱਥੋਂ ਬਠਿੰਡੇ ਤੋਂ ਆਉਂਦੇ ਨੇਗੇ, ਮਾਨਸਾ ਤੋਂ ਆਉਂਦੇ ਨੇਗੇ, ਇੱਥੇ ਦੋ ਦੋ ਤਿੰਨ ਤਿੰਨ ਹਜ਼ਾਰ ਦਾ ਤੇਲ ਫੂਕ ਕੇ ਤਾਂ ਮੁੜ ਜਾਂਦੇ ਨੇ। ਪਰ ਜਿੱਥੇ ਗੱਲ ਪੰਜਾਬ ਦੀ ਹੈ, ਜਿੱਥੇ ਗੱਲ ਪੰਜਾਬ ਦੇ ਹੱਕਾਂ ਦੀ ਹੈ, ਤੁਹਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ। ਪੰਜਾਬ ਦੇ ਵਿੱਚ ਤੁਸੀਂ ਇਹ ਦੇਖ ਲਓ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਸਾਡੇ ਪੰਜਾਬ ਦਾ ਬੁਰਾ ਹਾਲ ਕਰਕੇ ਰੱਖਤਾ। ਲੜਨ ਵਾਲੇ ਲੋਕ ਆਪਾਂ ਤੇ ਆਪਾਂ ਰਾਜਨੀਤਿਕ ਬੰਦਿਆਂ ਦਾ ਖਹਿੜਾ ਛੱਡ ਕੇ ਆਪ ਮੁਹਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਾਂ ਇਸ ਅੰਦੋਲਨ ਦੇ ਵਿੱਚ ਯੋਗਦਾਨ ਪਾਈਏ। ਮੇਰੀ ਬੇਨਤੀ ਸਾਡੇ ਕਿਸਾਨ ਜਥੇਬੰਦੀਆਂ ਨੂੰ ਸਾਰੀਆਂ ਨੂੰ ਹੀ ਹੈ, ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਨੇ, ਹੁਣ ਅਸੀਂ ਆਪੋ ਆਪਣਾ ਜਿਹੜਾ ਆਪਣੇ ਗਿਲੇ ਸ਼ਿਕਵੇ ਦੂਰ ਕਰੀਏ, ਆਓ ਇਕੱਠੇ ਹੋ ਕੇ ਜਿਹੜੀ ਆਪਣਾ ਲੜਾਈ ਲੜੀਏ, ਸਰਕਾਰ ਤੇ ਦਬਾਅ ਬਣੇ। ਬੜੀ ਵੱਡੀ ਲੜਾਈ ਹੈ ਇਹ ਪੰਜਾਬ ਦੀ, ਨਹੀਂ ਤਾਂ ਜਿਵੇਂ ਕਿ ਸਰਕਾਰ ਨੇ ਸੋਚਿਆ ਹੋਇਆ ਕਿ ਪੰਜਾਬ ਨੂੰ ਖਤਮ ਕਰਨਾ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਾਫ ਨਹੀਂ ਕਰਨਾ। ਲੜਾਈ ਇਕੱਲਾ ਜਿਹੜਾ ਪੰਜਾਬ ਹੈ, ਇਹ ਇਕੱਲੀ ਆਪਣੀ ਕਿਸਾਨੀ ਦੀ ਨਹੀਂ ਲੜ ਰਿਹਾ, ਅਸੀਂ ਪੂਰੇ ਭਾਰਤ ਦੀ ਕਿਸਾਨੀ ਦੀ ਲੜਾਈ ਲੜ ਰਹੇ ਹਾਂ, ਪੂਰੀ ਭਾਰਤ ਦੀ ਕਿਸਾਨੀ ਬਚਾਉਣ ਲਈ ਲੜ ਰਹੇ ਹਾਂ। ਕਿਵੇਂ ਜਿਹੜੇ ਕਾਰਪੋਰੇਟ ਘਰਾਣੇ ਨੇ, ਕੀ ਜਿਹੜੀਆਂ ਡਬਲਯੂ ਟੀ ਓ ਦੀਆਂ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇਗੀਆਂ ਕਿ ਕਿਵੇਂ ਜਿਹੜਾ ਅਸੀਂ ਆਮ ਲੋਕਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਖਤਮ ਕਰਨਾ, ਉਹ ਨੀਤੀਆਂ ਨੇ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ, ਜਦੋਂ ਇਕੱਠੇ ਹੋਵਾਂਗੇ ਤਾਂ ਹੀ ਜਿਹੜਾ ਅਸੀਂ ਇਸ ਆਪਣਾ ਖੇਤੀਬਾੜੀ ਸੈਕਟਰ ਨੂੰ ਬਚਾ ਸਕਦੇ ਹਾਂ।
ਬਾਨੇ ਬਈ, ਤੁਸੀਂ ਮੋਹਾਲੀ ਕਿਉਂ ਚੁਣਿਆ ਅੱਜ ਪ੍ਰੋਟੈਸਟ ਕਰਨ ਦੇ ਵਾਸਤੇ?
ਹਾਂਜੀ ਬਾਈ, ਹਾਂਜੀ ਹਾਂਜੀ।
ਮੋਹਾਲੀ ਤੋਂ ਸ਼ੰਭੂ ਜਾਣ ਵਾਸਤੇ ਤੁਸੀਂ ਕੋਟਦੁੰਨੇ ਤੋਂ, ਮਾਨਸਾ ਤੋਂ ਵੀ ਜਾ ਸਕਦੇ ਸੀਗੇ, ਇੱਥੋਂ ਅੱਜ ਕਿਉਂ ਚੁਣਿਆ? ਇਸ ਦੇ ਵਿੱਚ ਕੀ ਖਾਸ ਹੈ?
ਇੱਥੋਂ ਨਾ ਜਿਹੜਾ ਇੱਥੋਂ ਇੱਥੋਂ ਖਾਸ ਇਹ ਗੱਲ ਹੋਈ, ਇੱਥੋਂ ਨਾ ਬਹੁਤ ਸਾਰੇ ਨੌਜਵਾਨ ਕਹਿੰਦੇ ਸੀਗੇ ਕਿ ਅਸੀਂ ਇੱਥੋਂ ਅਸੀਂ ਮਾਰਚ ਦੇ ਵਿੱਚ ਸ਼ਾਮਲ ਹੋਣਾ। ਅਗਲਾ ਜਿਹੜਾ ਸਾਡਾ ਪ੍ਰੋਗਰਾਮ ਹੋਊਗਾ ਸੰਗਰੂਰ ਦਾ, ਫਿਰ ਪਟਿਆਲੇ ਦਾ ਪ੍ਰੋਗਰਾਮ ਹੈ, ਫਿਰ ਐਵੇਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਪ੍ਰੋਗਰਾਮ ਕਰ ਰਹੇ ਹਾਂ। ਅਸੀਂ ਇੱਕ ਸ਼ਹਿਰ ਦੇ ਵਿੱਚੋਂ ਪ੍ਰੋਗਰਾਮ ਨਹੀਂ ਕਰਨਾ, ਅਸੀਂ ਸ਼ਹਿਰਾਂ ਦੇ ਸਾਰਿਆਂ ਦੇ ਵਿੱਚੋਂ ਪ੍ਰੋਗਰਾਮ ਕਰਾਂਗੇ। ਜਿਹੜੇ ਇੱਥੋਂ ਵਾਲੇ ਨੌਜਵਾਨ ਨੇ ਸੀ, ਇਹ ਇਕੱਲੇ ਮੋਹਾਲੀ ਦੇ ਨੌਜਵਾਨ ਇਸ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਹੂੰ ਕਈ
ਇਸ ਇਸ ਮਾਰਚ
ਪਰ ਤੁਸੀਂ ਇਹ ਵੀ ਗੱਲ ਕਹੀ ਸੀ ਕਿ ਸਾਰਿਆਂ ਨੂੰ ਅਪੀਲ।
ਨੌਜਵਾਨਾਂ ਦੇ ਵਿੱਚ ਨਿਰਾਸ਼ਾ ਹੈ ਕਿ ਕਹਿੰਦੇ ਦਿੱਲੀ ਜਾਣਾ ਸੀਗਾ, ਪਰ ਕਿਸਾਨਾਂ ਦੇ ਨਾਲ ਲਗਾਤਾਰ ਨਿਰਾਸ਼ਾ ਸ਼ੇਅਰ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਉੱਥੋਂ ਟੱਪੇ ਕਿਉਂ ਨਹੀਂ ਇੱਥੇ?
ਦੇਖੋ ਇੱਕ ਗੱਲ ਦੇਖ ਦੱਸੋ ਬਾਈ, ਜਿਹੜੀਆਂ ਲੜਾਈਆਂ ਨੇ, ਜਿਹੜੀਆਂ ਜੰਗਾਂ ਨੇ, ਉਹ ਜਾਬਤੇ ਦੇ ਵਿੱਚ ਰਹਿ ਕੇ ਲੜੀਆਂ ਜਾਂਦੀਆਂ ਨੇ। ਉਹ ਸਾਡੇ ਨੌਜਵਾਨ ਭਰਾ ਨੇ, ਕੋਈ ਚੱਕਰ ਨਹੀਂ, ਪਰ ਜਿਹੜਾ ਇਸ ਟਾਈਮ ਅਸੀਂ ਸਾਡਾ ਪ੍ਰਭਾਵ ਆ, ਪ੍ਰੈਸ਼ਰ ਆ, ਉਹ ਪੂਰੀ ਦੁਨੀਆ ਦੇਖ ਰਹੀ ਹੈ। ਜਿਹੜੇ ਇਹਨਾਂ ਨੇ ਕੰਧਾਂ ਖਿੱਚੀਆਂ ਨੇ, ਜਿਹੜਾ ਇਹਨਾਂ ਨੇ ਬੈਰੀਕੇਡ ਲਾਈਆਂ ਨੇ, ਸੱਤ ਸੱਤ ਲੇਅਰਾਂ ਲਾਈਆਂ ਨੇਗੀਆਂ, ਪੂਰੀ ਦੁਨੀਆ ਦੇ ਵਿੱਚ ਇਹ ਗੱਲ ਜਾ ਰਹੀ ਹੈ ਕਿ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਪੰਜਾਬ ਹੈ। ਅੱਜ ਉਹ ਪੰਜਾਬ ਨੂੰ ਅੰਦੋਲਨ ਕਰਨ ਦੇ ਲਈ ਦਿੱਲੀ ਜਾਣ ਦੀ ਅਨੁਮਤੀ ਨਹੀਂ ਹੈਗੀ। ਇਹ ਪੂਰੀ ਦੁਨੀਆ ਦੇਖ ਰਹੀ ਹੈ। ਨੌਜਵਾਨੋ, ਮੇਰੇ ਭਰਾਵੋ, ਜੇ ਗੱਲ ਦਿੱਲੀ ਆਪਾਂ ਚਲੇ ਜਾਵਾਂਗੇ, ਦਿੱਲੀ ਆਪਣੇ ਤੇਰਾਂ ਮਹੀਨੇ ਆਪਾਂ ਪਹਿਲਾਂ ਅੰਦੋਲਨ ਕਰਕੇ ਆਏ ਹਾਂ। ਤੇਰਾਂ ਮਹੀਨਿਆਂ ਦੇ ਵਿੱਚ ਵੀ ਆਪਣੀਆਂ ਮੀਟਿੰਗਾਂ ਦਿੱਲੀ ਦੇ ਵਿੱਚ ਹੁੰਦੀਆਂ ਸੀ। ਅੱਜ ਇਹਨਾਂ ਦੇ ਜਿੰਨੇ ਵੀ ਮੰਤਰੀ ਨੇਗੇ, ਉਹ ਆ ਕੇ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕਰ ਰਹੇ ਨੇਗੇ। ਇਸ ਕਰਕੇ ਇਹ ਅੰਦੋਲਨ ਜਿਵੇਂ ਦਿੱਲੀ ਦੇ ਵਿੱਚ ਜਿਹੜਾ ਸਾਡਾ ਬੈਠਿਆਂ ਦਬਾਅ ਸੀ, ਉੱਡਾ ਬੈਠਾ ਹੀ ਸਾਡਾ ਦਬਾਅ ਇੱਥੇ ਬੈਠਿਆਂ ਦਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਕਿਸਾਨ ਆਗੂ ਅੱਗੇ ਵੀ ਬੇਨਤੀ ਕਰਾਂਗੇ, ਜਿਹੜਾ ਇੱਧਰੋਂ ਜੀਰਕਪੁਰ ਵਾਲਾ ਰੋਡ ਆ ਉਹ ਵੀ ਬੰਦ ਕਰਨ ਦੀ ਜਿਹੜੀ ਅਸੀਂ ਗੱਲ ਰੱਖਾਂਗੇ। ਜੇਕਰ ਸਾਡੇ ਨਹੀਂ ਮਸਲੇ ਹੱਲ ਕਰਦੇ, ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਨੌਜਵਾਨਾਂ ਨੂੰ ਬੇਨਤੀ ਹੈ ਵੀ ਆਪਣਾ ਡਟ ਕੇ ਬਾਪੂਆਂ ਦੇ ਨਾਲ ਸਾਥ ਦਈਏ।
ਸਿੱਧੂ ਮੂਸੇਵਾਲੇ ਦੇ ਪਿਤਾ ਵੀ ਪਹੁੰਚ ਰਹੇ ਨੇ।
ਪਹੁੰਚ ਰਹੇ ਨੇ, ਉਹ ਥੋੜੇ ਬਿਮਾਰ ਨੇ, ਇੱਕ ਮੌਸਮ ਖਰਾਬ ਹੋ ਗਿਆ। ਸਿੱਧੂ ਮੂਸੇਵਾਲੇ ਦੇ ਬਾਪੂ ਵੀ ਪਹੁੰਚ ਰਹੇ ਨੇ, ਕਈ ਕਲਾਕਾਰ ਵੀ ਪਹੁੰਚ ਰਹੇ ਨੇ। ਹੁਣ ਕਲਾਕਾਰਾਂ ਭਰਾਵਾਂ ਦੀ ਗੱਲ ਸੁਣ ਲਓ, ਕਲਾਕਾਰ ਕਈਆਂ ਨੂੰ ਫੋਨ ਕਰਨ ਲੱਗ ਗਈ ਸਰਕਾਰ। ਪੰਜਾਬ ਸਰਕਾਰ ਕਿਹੜਾ ਜਿਹੜਾ ਘੱਟ ਵਿਚਾਰ ਰਹੀ ਹੈ? ਪੰਜਾਬ ਸਰਕਾਰ ਅਸੀਂ ਉੱਤੋਂ ਉੱਤੋਂ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਸਾਡਾ ਸਾਥ ਦੇ ਰਹੀ ਹੈ। ਇਹਦਾ ਸਿਰਫ ਪਤਾ ਕਿ ਮੋਦੀ ਦੀ ਉਹਦੀ ਗੱਠਪੁਤਲੀ ਬਣੇ ਹੋਏ, ਅਮਿਤ ਸ਼ਾਹ ਦੀ ਗੱਠਪੁਤਲੀ ਬਣੇ ਹੋਏ ਨੇ, ਅੰਦਰੋਂ ਸਾਰੇ ਉਹਨਾਂ ਦੇ ਨਾਲ ਨੇਗੇ। ਇੱਥੇ ਡਰਾਮੇ ਕਰਦੇ ਫਿਰਦੇ ਨੇ ਪੰਜਾਬ ਦੇ ਵਿੱਚ, ਅਸੀਂ ਕਿਸਾਨਾਂ ਨਾਲ ਆ, ਕਿਸਾਨਾਂ ਨਾਲ ਆ। ਹੁਣ ਸਭ ਨੂੰ ਪਤਾ ਲੱਗ ਗਿਆ ਕਿ ਅੱਠ ਦਿਨਾਂ ਬਾਅਦ ਜਿਹੜਾ ਪਰਚਾ ਦਰਜ ਹੋਇਆ, ਉਹ ਪਰਚਾ ਦਰਜ ਹੋਇਆ ਅਣਪਛਾਤੇ ਵਿਅਕਤੀਆਂ ਦੇ। ਅਣਪਛਾਤੀ ਕਿਤੇ ਜਿਹੜਾ ਸਾਡਾ ਸੀਐਮ ਕਿਤੇ ਪਾਰਲੀਮੈਂਟ ਦੇ ਵਿੱਚ ਖੜ ਕੇ ਗੱਲ ਕਰਦਾ ਹੁੰਦਾ, ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ, ਉਹ ਜਿਹੜੀ ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ। ਅੱਜ ਕਿਉਂ ਨਹੀਂ ਜਿਹੜੀ ਕਿ ਬਾਏ ਨੇਮ ਜਿਹੜਾ ਉਹਨਾਂ ਦੇ ਪ੍ਰਸ਼ਾਸਨ ਦੇ ਪਰਚਾ ਦਰਜ ਕਰਿਆ, ਪੋਲੀਟੀਕਲ ਬੰਦਿਆਂ ਤੇ ਪਰਚਾ ਦਰਜ ਨਹੀਂ ਕਰਿਆ, ਉਸ ਜਿਹੜਾ ਅਮਿਤ ਆਪਣਾ ਜਿਹੜਾ ਖੱਟਰ ਆ ਉਹਦੇ ਪਰਚਾ ਦਰਜ ਨਹੀਂ ਕਰਿਆ, ਉਹਨਾਂ ਗ੍ਰਹਿ ਮੰਤਰੀ ਦੇ ਪਰਚਾ ਦਰਜ ਨਹੀਂ ਕਰਿਆ।
ਉਹ ਵੀ ਸਹਿਮਤੀ ਨਾਲ ਹੀ ਹੋਇਆ ਜ਼ੀਰੋ ਐਫ I R ਦਰਜ, ਕਿਸਾਨਾਂ ਦੀ ਸਹਿਮਤੀ ਨਾਲ।
ਅੱਜ ਕਿੱਥੋਂ ਭੱਜ ਰਹੇ ਹੋ? ਖੜਨਾ ਸਿੱਧਾ ਖੜੋ ਪੰਜਾਬ ਨਾਲ, ਕਿਸਾਨਾਂ ਨਾਲ ਸਿੱਧੀਆਂ ਕਰੋ।
ਕਮੀਆਂ ਕਮੀਆਂ ਕਿੱਥੇ ਦੇਖਦੇ ਹੋ ਵੈਸੇ?
ਭਾਨਾ ਸਿੱਧੂ ਜੀ,
ਕਿਉਂਕਿ ਜਥੇਬੰਦੀਆਂ ਦਾ ਕੋਈ ਏਕਤਾ ਨਹੀਂ ਹੈਗਾ, ਕਲਾਕਾਰਾਂ ਦਾ ਕੋਈ ਏਕਤਾ ਨਹੀਂ ਹੈਗਾ।
ਨਹੀਂ ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ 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 ਗੱਲ ਸੁਣੋ।
ਜੇ ਕਲਾਕਾਰ ਵੀ ਦੇਖਦੇ ਨੇ ਤਾਂ ਪਰਚੇ ਕੀਤੇ ਜਾਂਦੇ ਨੇ ਜਾਂ ਗਾਣੇ ਬੈਨ ਕਰ ਦਿੱਤੇ ਜਾਂਦੇ ਜੀ।
ਜਿਹੜੀ ਜਿਹੜੀ ਤੁਸੀਂ ਜਥੇਬੰਦੀਆਂ ਦੀ ਏਕਤਾ ਦੀ ਗੱਲ ਕਰੀ ਹੈ, ਜਥੇਬੰਦੀਆਂ ਦੇ ਜਿੰਨੇ ਵੀ ਆਗੂ ਨੇਗੇ, ਮੈਂ ਕਿਸੇ ਦੇ ਵਿਰੁੱਧ ਆਵਾਜ਼ ਨਹੀਂ ਆਪਦੇ ਮੂੰਹ ਚੋਂ ਕੱਢਦਾ, ਕਿਉਂਕਿ ਸਾਡੀ ਜਿਹੜੀ ਅਸਲ ਦੇ ਵਿੱਚ ਦੁਸ਼ਮਣ ਕੌਣ ਹੈ? ਸਾਡੀ ਅਸਲ ਦੇ ਵਿੱਚ ਦੁਸ਼ਮਣ ਹੈਗੀ ਆ ਰਾਜਕਰਤਾ ਸ਼੍ਰੇਣੀ, ਜਿਨ੍ਹਾਂ ਨੇ ਰਾਜਗੱਦੀ ਭੋਗੀ ਆ, ਜਿਹੜੇ ਕਹਿੰਦੇ ਸੀ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਅੱਜ ਉਹ ਐਮਐਸਪੀ ਦੇਣ ਵਾਲੇ ਕਿੱਧਰ ਗਏ? ਸਾਡਾ ਦੁਸ਼ਮਣ ਹੈਗਾ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਇਹ ਗੱਲ ਕਹਿੰਦਾ ਸੀਗਾ ਜਦੋਂ ਸਾਡੀ ਸਰਕਾਰ ਬਣੂਗੀ ਮੈਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਊਂ। ਸਵਾਲ ਉਹਨਾਂ ਨੂੰ ਕਰਨਾ ਬਣਦਾ, ਨਾ ਕਿ ਜਿਹੜੇ ਰਾਜਨੀਤਿਕ ਇਹਨਾਂ ਨੂੰ ਕਿਸਾਨ ਆਗੂ ਨੂੰ ਸਵਾਲ ਵਿਚਾਰਿਆਂ ਨੂੰ ਕੀ ਕਰਨਾ ਬਣਦਾ। ਇਹਨਾਂ ਨੇ ਤਾਂ ਲੜਾਈਆਂ ਦਿੱਲੀ ਦੇ ਵਿੱਚ ਜਾ ਕੇ ਪਹਿਲਾਂ ਤੋਂ ਲੜੀਆਂ ਨੇ। ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ, ਇਹ ਪਹਿਲਾਂ ਪੰਜਾਬ ਦੇ ਵਿੱਚੋਂ ਸ਼ੁਰੂ ਸ਼ੁਰੂ ਹੋਈ ਸੀਗੀ। ਪਹਿਲਾਂ ਕਿਸਾਨ ਯੂਨੀਅਨ ਦਾ ਨਾਮ ਪੰਜਾਬ ਕਿਸਾਨ ਯੂਨੀਅਨ ਸੀਗੀ। ਤਾਂ ਜਦੋਂ ਗੰਨੇ ਦਾ ਮੁੱਲ ਚੱਲਿਆ ਇੰਡੀਆ ਗੇਟ ਮੂਹਰੇ, ਉਦੋਂ ਜਾ ਕੇ ਭਾਰਤੀ ਕਿਸਾਨ ਯੂਨੀਅਨ ਬਣੀ। ਇਹਨਾਂ ਬਾਪੂਆਂ ਨੇ ਯੂਨੀਅਨ ਬਣਾਈ ਹੋਈ ਆ, ਪੂਰੇ ਭਾਰਤ ਦੀ ਕਿਸਾਨੀ ਪਹਿਲਾਂ ਹੀ ਬਚਾਈ ਹੋਈ ਆ। ਅੱਜ ਜੇ ਕਣਕ ਦੇ ਝੋਨੇ ਤੇ ਐਮਐਸਪੀ ਮਿਲਦੀ ਆ ਤਾਂ ਉਹ ਇਹਨਾਂ ਆਗੂਆਂ ਕਰਕੇ ਮਿਲਦੀ ਆ। ਦੁਸ਼ਮਣ ਸਾਡੇ ਰਾਜਕਰਤਾ ਸ਼੍ਰੇਣੀ ਆ, ਜਿਨ੍ਹਾਂ ਨੇ ਸਮੇਂ-ਸਮੇਂ ਅਨੁਸਾਰ ਰਾਜ ਭੋਗਿਆ, ਗੱਦੀਆਂ ਤੇ ਬੈਠੇ ਪੰਜਾਬ ਦੀ ਪਿੱਠ 'ਤੇ ਛੁਰਾ ਮਾਰਿਆ। ਦੁਸ਼ਮਣ ਸਾਡੇ ਉਹਨੇ, ਸਵਾਲ ਸਾਨੂੰ ਉਹਨਾਂ ਨੂੰ ਕਰਨਾ ਬਣਦਾ, ਨਾ ਕਿ ਸਾਡੇ ਆਗੂ ਨੂੰ ਕਰਨਾ ਬਣਦਾ। ਇਹ ਸਾਰਿਆਂ ਨੂੰ ਬੇਨਤੀ ਆ, ਨੌਜਵਾਨਾਂ ਨੂੰ ਵੀ ਬੇਨਤੀ ਹੈ, ਸਵਾਲ ਕਰੋ, ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਕਰੋ। ਚੋਣਾਂ ਤੋਂ ਪਹਿਲਾਂ ਕਹਿੰਦਾ ਸੀ ਮੈਂ ਤੇਈ ਫਸਲਾਂ ਦੇ ਐਮਐਸਪੀ ਦਊਂ ਜੇ ਮੇਰੀ ਸਰਕਾਰ ਬਣੂ। ਸਵਾਲ ਕਰਨਾ ਉਹ ਜਿਹੜੀ ਸਾਡੀ ਇੱਕ ਕੁੜੀ ਸਾਡੀ ਭੈਣ ਕਹਿੰਦੀ ਸੀ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਸਵਾਲ ਉਹਨਾਂ ਤੇ ਕਰੋ, ਐਮਐਲਏ ਤੇ ਸਵਾਲ ਕਰੋ, ਪਿੰਡਾਂ ਦੇ ਵਿੱਚ ਵੜਨ ਨਾ ਦਿਓ। ਸਵਾਲ ਇਹਨਾਂ ਤੇ ਕਰਨਾ ਬਣਦਾ ਵੀ ਝੂਠ ਬੋਲ ਕੇ ਵੋਟਾਂ ਕਿਉਂ ਲੈਤੀਆਂ ਤਾਂ ਅੱਜ ਉਹਨਾਂ ਦੇ ਸਾਡੇ ਕਿਸਾਨਾਂ ਦੇ ਨਾਲ ਕਿਉਂ ਨਹੀਂ ਖੜ ਰਹੇ, ਸਾਡੇ ਮਜ਼ਦੂਰਾਂ ਦੇ ਨਾਲ ਕਿਉਂ ਨਹੀਂ ਖੜ ਰਹੇ? ਜੇ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਕਿ ਮੈਂ ਕਿਸਾਨਾਂ ਦੇ ਨਾਲ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਜਾ ਕੇ ਜਿੰਨਾ ਵੀ ਆਪਣਾ ਇਹਦਾ ਐਮਐਲਏ ਨੇਗੇ, ਆਪਣੇ ਰਾਜ ਸਭਾ ਮੈਂਬਰ ਲਾਏ ਨੇ ਸੱਤ ਉਹ, ਤੇ ਜਿੰਨੇ ਮਿਨਿਸਟਰ ਨੇਗੇ, ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾਉਂਦੇ ਕਿ ਸਾਡੇ ਕਿਸਾਨਾਂ ਉੱਪਰ ਜਿਹੜੀਆਂ ਜਦੋਂ ਅਸੀਂ ਤੇਰਾਂ ਤਰੀਕ ਨੂੰ ਇੱਥੇ ਪਹੁੰਚੇ ਹਾਂ, ਸਾਡੇ ਉੱਪਰ ਉਹਦੀ ਗੋਲੇ ਦਾਗਣੇ ਸ਼ੁਰੂ ਕਰਤੇ। ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਜਾ ਕੇ ਕਹੇ ਕਿ ਕੀ ਪੰਜਾਬ ਹਿੱਸਾ ਨਹੀਂ ਹੈਗਾ ਭਾਰਤ ਦਾ? ਭਾਰਤ ਦਾ ਸਭ ਤੋਂ ਵੱਧ ਅਨਾਜ ਦੇ ਵਿੱਚ ਹਿੱਸਾ ਪਾਉਣ ਵਾਲਾ, ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਪੰਜਾਬ ਹੈ। ਪਰ ਕੀ ਮੁੱਖ ਮੰਤਰੀ ਉੱਥੇ ਦਿੱਲੀ ਦੇ ਵਿੱਚ ਜਾ ਕੇ ਬੋਲਣ ਨੂੰ ਤਿਆਰ ਨਹੀਂ? ਮੁੱਖ ਮੰਤਰੀ ਜਾਂਦਾ ਦਿੱਲੀ ਧਰਨਾ ਲਾਉਣ ਲਈ, ਆਪਣੇ ਮਨੀਸ਼ ਸਿਸੋਦੀਆ ਨੂੰ ਬਚਾਉਣ ਲਈ ਜਾ ਕੇ ਧਰਨਾ ਲਾਉਂਦਾ, ਸੰਜੇ ਸਿੰਘ ਨੂੰ ਬਚਾਉਣ ਲਈ ਧਰਨਾ ਲਾਉਂਦਾ, ਕੇਜਰੀਵਾਲ ਨੂੰ ਜਾ ਕੇ ਜਿਹੜਾ ਬਚਾਉਣ ਲਈ ਧਰਨਾ ਲਾਉਂਦਾ। ਕਿਤੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਕਰੋੜਾਂ ਰੁਪਇਆ ਫੰਡ ਜਿਹੜਾ ਸਾਡਾ ਸੈਂਟਰ ਗਵਰਨਮੈਂਟ ਰੋਕੀ ਖੜੀ ਆ, ਉਹਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਜਾ ਕੇ ਕਿਤੇ ਧਰਨਾ ਲਾਇਆ? ਦੱਸੋ। ਉੱਥੇ ਚੁੱਪ ਹੈ। ਉੱਥੇ ਆਪਣੀ ਪਾਰਟੀ ਨੂੰ ਬਚਾਉਣ ਲਈ ਇੱਥੇ ਸਾਰੇ ਡਰਾਮਾ ਕਰਦੇ ਫਿਰਦੇ ਨੇ। ਕਿਤੇ ਕੋਈ ਬਾਦਲ ਵਾਲੇ ਕਰਦੇ ਫਿਰਦੇ ਨੇ ਅਸੀਂ ਪੰਜਾਬ ਬਚਾਊ ਯਾਤਰਾ ਕਰਦੇ ਹਾਂ, ਉਧਰੋਂ ਕਾਂਗਰਸ ਵਾਲੇ ਲੱਗੇ ਪਏ ਨੇਗੇ ਅਸੀਂ ਜਿਹੜੇ ਕਿਸਾਨਾਂ ਦੇ ਨਾਲ ਆ। ਜੇ ਜਾਣਾ ਤਾਂ ਜਾ ਕੇ, ਜੇ ਚੁਣੇ ਹੋ ਤੁਸੀਂ ਨੁਮਾਇੰਦੇ ਹੋ, ਜਾ ਕੇ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰੋ। ਜੇ ਅਸੀਂ ਚਾਹੀਏ, ਅਸੀਂ ਕੀ ਚਾਹੁੰਦੇ ਹਾਂ? ਅਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨਾ। ਜੇ ਸਾਡੇ ਕਿਸਾਨ ਆਗੂ ਚਾਹੁੰਦੇ ਕਿ ਅਸੀਂ ਪੰਜਾਬ ਦੇ ਵਿੱਚ ਬੈਠੇ ਰਹੀਏ, ਸਾਨੂੰ ਦਿੱਲੀ ਅੱਗੇ ਜਾਣ ਦੀ ਕੀ ਲੋੜ ਹੈ, ਤਾਂ ਕੀ ਸਾਡੇ ਹੱਕ ਮਿਲ ਜਾਂਦੇ? ਅਸੀਂ ਦਿੱਲੀ ਜਾਣ ਲਈ ਆਪਣੀ ਜੱਦੋ-ਜਹਿਦ ਕਰ ਰਹੇ ਹਾਂ ਵੀ ਅੱਗੇ ਵਧਾਂਗੇ ਅਸੀਂ। ਜੇ ਨਾ ਸਾਡੇ ਫੈਸਲੇ ਮੰਨੇ ਤਾਂ ਅਸੀਂ ਬੈਰੀਕੇਡ ਤੋੜਾਂਗੇ, ਦਿੱਲੀ ਦੇ ਵਿੱਚ ਬੈਠਾਂਗੇ। ਇਹ ਪੋਲੀਟੀਕਲ ਪਾਰਟੀਆਂ, ਰਾਜਨੀਤਿਕ ਬੰਦੇ ਇਹ ਕੰਮ ਕਿਉਂ ਨਹੀਂ ਕਰਦੇ? ਸਵਾਲ ਤਾਂ ਇਹ ਵੱਡਾ।
ਕੱਲ ਵਿੱਤ ਮੰਤਰੀ ਚੀਮਾ ਜੀ ਨੇ ਇਹ ਗੱਲ ਕਹੀ ਸੀ ਵਿਧਾਨ ਸਭਾ ਦੇ ਵਿੱਚ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਅਸੀਂ ਤਾਂ ਕਹਿ ਰਹੇ ਹਾਂ ਕਿ ਜਾਓ, ਅਸੀਂ ਕਹਿੰਦੇ ਹਾਂ, ਕਹਿੰਦੇ ਅਸੀਂ ਨੌਕਰੀਆਂ ਵੀ ਦੇਣਾ, ਸਭ ਕੁਝ ਕਰ ਰਹੇ ਹਾਂ।
ਮੈਂ ਕਹਿਣਾ ਮੈਂ ਮੈਂ ਕਹਿਣਾ ਚੀਮਾ ਚੀਮਾ ਸਾਹਿਬ ਨੂੰ ਕਿਉਂ ਡਰਾਮੇ ਕਰੀ ਜਾਂਦੇ ਹੋ? ਸਭ ਲੋਕਾਂ ਨੂੰ ਪਤਾ ਹੈ। ਤੁਸੀਂ ਜਿਹੜੇ ਲੋਕਾਂ ਦੇ ਉੱਪਰ ਝੂਠੇ ਪਰਚੇ ਪਾ ਰਹੇ ਹੋ, ਤੁਸੀਂ ਉਹਨਾਂ ਦੇ ਨਾਲੋਂ ਵੀ ਉੱਪਰ ਟੱਪ ਕੇ ਮੇਰੇ ਵਰਗਿਆਂ ਨੇ ਜਿਹੜੇ ਝੂਠੇ ਪਰਚੇ ਪਏ ਨੇ, ਚੀਮਾ ਸਾਹਿਬ ਨੂੰ ਕਹਿਣਾ ਆ ਚੀਮਾ ਸਾਹਿਬ ਚੱਲ ਦਿੱਲੀ ਤੇਰੇ ਨਾਲ ਚੱਲਦਾ, ਮੂਹਰੇ ਜਾ ਕੇ ਬੈਠ ਉੱਥੇ। ਗੱਲਾਂ ਕਰਨੀਆਂ ਕੱਲਾ ਮੀਡੀਆ ਦੇ ਵਿੱਚ ਗੱਲਾਂ ਕਰਨੀਆਂ, ਇੱਥੇ ਆ ਕੇ ਚਲੋ ਮੀਡੀਆ ਵਾਲੇ ਇਕੱਠੇ ਹੋ ਗਏ, ਜਿਹੜੀ ਅੰਦਰੋਂ ਗੱਲ ਆ, ਅੰਦਰੋਂ ਸਾਰੇ ਨਾਲ ਮਿਲੇ ਹੋਏ ਨੇਗੇ। ਅੰਦਰੋਂ ਤੁਹਾਡੀ ਕੋਈ ਮੂੰਹ ਦੇ ਵਿੱਚੋਂ ਕੋਈ ਗੱਲ ਹੀ ਨਹੀਂ ਨਿਕਲਦੀ ਕਿ ਕਿਵੇਂ ਅਸੀਂ ਲੜਨਾ ਪੰਜਾਬ ਲਈ। ਹਰ ਹਰ ਇੱਕ ਨੂੰ ਜਿਹੜਾ ਵੱਡਾ ਖਤਰਾ ਕੁਰਸੀ ਦਾ ਖਤਰਾ, ਜਾਓ ਕੁਰਸੀ ਜਾਣ ਦੇ।
ਸ਼ੁਭ ਕਰਨ ਬਾਰੇ
ਸਾਡਾ ਮੁੱਖ ਮੰਤਰੀ ਕਹਿੰਦਾ ਸੌ ਵਾਰੀ ਮੇਰੀ ਕੁਰਸੀ ਕੁਰਬਾਨ ਹੈ, ਮੈਂ ਕਹਿੰਦਾ ਇੱਕ ਵਾਰੀ ਕੁਰਸੀ ਕੁਰਬਾਨ ਕਰਕੇ ਦਿਖਾਉਣ ਦਾ ਦਿੰਦਾ ਬਾਈ ਨੇ ਪਰਚਾ ਦਰਜ। ਸ਼ੁਭਕਰਨ ਦੀ ਜਿਹੜੀ ਸ਼ਹੀਦੀ ਹੋਈ ਆ, ਦਿੰਦਾ ਉਸ ਤੇ ਪਰਚਾ ਬਾਈ ਨੇ ਦਿੰਦਾ, ਭਾਜਪਾ ਉਹਨਾਂ ਦੇ ਜਿਹੜੇ ਮੰਤਰੀਆਂ ਦਿੰਦਾ, ਪੁਲਿਸ ਦਿੰਦਾ, ਦਿੰਦਾ ਬਾਈ ਨੇ ਪਰਚਾ ਦਰਜ।
ਉਹ ਤਾਂ ਕਹਿੰਦੇ ਅਸੀਂ ਪਰਚਾ ਦਿੱਤਾ ਹੋਇਆ ਕਿ ਇੱਕ ਕਰੋੜ ਦਿੱਤਾ, ਕਹਿੰਦੇ ਕਿ ਭੈਣ ਨੂੰ।
ਇਹ ਤਾਂ ਯਾਰ ਇੱਕ ਕਰੋੜ ਇੱਕ ਕਰੋੜ ਕਿਹੜਾ ਘਰੋਂ ਦਿੱਤਾ ਹੈ? ਪੰਜਾਬ ਦੇ ਲੋਕਾਂ ਦੀ ਪੈਸਾ ਹੈ, ਕੋਈ ਸਾਡੇ ਟੈਕਸ ਦਾ ਹੀ ਪੈਸਾ ਹੈ, ਸਾਡਾ ਹੀ ਪੈਸਾ, ਸਾਡੀਆਂ ਹੀ ਨੌਕਰੀਆਂ ਨੇਗੀਆਂ, ਆਪਦੇ ਘਰੋਂ ਦਿੱਤਾ ਆਪਦੇ ਇੱਕ ਕਰੋੜ ਰੁਪਏ ਇਹਨਾਂ ਨੇ? ਕਿਹੜੀ ਗੱਲਾਂ ਤੋਂ ਇਹ ਦਾਅਵੇ ਕਰ ਰਹੇ ਨੇ ਝੂਠੇ? ਕੱਲ ਨੂੰ ਇਹ ਜਾ ਕੇ ਫਲੈਕਸ ਬੋਰਡਾਂ ਤੇ ਲਾਉਣਗੇ ਸੀ ਸ਼ੁਭਕਰਨ ਨੂੰ ਇੱਕ ਕਰੋੜ ਰੁਪਏ ਦਿੱਤਾ, ਆਪਦੇ ਘਰੋਂ ਦਿੱਤਾ ਹੈ। ਇਸ ਕਰਕੇ ਪੰਜਾਬ ਦੇ ਲੋਕੋ, ਮੇਰੇ ਨੌਜਵਾਨੋ, ਆ ਜਾਓ ਮਾਰਚ ਦੇ ਵਿੱਚ ਸ਼ਾਮਲ ਹੋ। ਮਾਰਚ ਆਪਾਂ ਜਿਹੜਾ ਆਪਾਂ ਬੜਾ ਸ਼ਾਂਤਮਈ ਅਨੁਸ਼ਾਸਨ ਦੇ ਵਿੱਚ ਰਹਿ ਕੇ ਲੈ ਕੇ ਜਾਣਾ। ਜਿੰਨਾ ਜਾਬਤੇ ਦੇ ਵਿੱਚ ਰਹੋਗੇ, ਅਨੁਸ਼ਾਸਨ ਦੇ ਵਿੱਚ ਰਹੋਗੇ, ਉਹਨਾਂ ਸਰਕਾਰਾਂ ਦਬਾਅ।
ਹਾਂਜੀ ਬਾਈ, ਸਵਾਲ ਉਗਰਾਹਾਂ ਦੇ ਜਿਹੜਾ ਅ, ਬਿਆਨ, ਉਹਨੂੰ ਕਿਵੇਂ ਦੇਖਦੇ ਹੋ ਜੀ?
ਹਾਂਜੀ ਬਾਈ, ਦੇਖੋ ਗੱਲ ਮੈਂ ਤੁਹਾਨੂੰ ਸਾਫ਼ ਗੱਲ ਦੱਸਤੀ, ਉਗਰਾਹਾਂ ਸਾਹਿਬ ਵਰਗੇ ਉੱਨੀ ਸੌ ਤਰਾਨਵੇਂ ਦੇ ਲੜਨ ਲੱਗੇ ਹੋਏ ਨੇ। ਮੈਂ ਕਿਸੇ ਵੀ ਕਿਸਾਨ ਜਿਹੜਾ ਲੀਡਰ ਹੈ ਜਾਂ ਕੋਈ ਮਜ਼ਦੂਰ ਲੀਡਰ ਹੈ, ਮਜ਼ਦੂਰ ਜਥੇਬੰਦੀਆਂ ਲੀਡਰ ਹੈ ਜਾਂ ਸਿੱਖ ਜਥੇਬੰਦੀਆਂ ਲੀਡਰ ਹੈ, ਜਿਹੜਾ ਵੀ ਕੋਈ ਪੰਜਾਬ ਲਈ ਕੰਮ ਕਰਦਾ, ਮੈਂ ਕਿੰਤੂ ਪਰੰਤੂ ਨਹੀਂ ਕਰੂੰਗਾ। ਕਿਉਂਕਿ ਕਿੰਤੂ ਦੇਖੋ ਬਾਈ, ਅੱਜ ਮੈਂ ਤੁਹਾਨੂੰ ਇੱਕੋ ਗੱਲ ਦੱਸਤੀ, ਮੈਂ ਕਿਸਾਨ ਆਗੂਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ।
ਪਰ ਇਸ ਸਮੇਂ ਉਹਨਾਂ
ਮੇਰਾ ਦਾਦਾ ਇਸ ਪੰਜਾਬ ਦਾ ਮੀਤ ਪ੍ਰਧਾਨ ਰਿਹਾ ਹੋਇਆ ਕਿਸਾਨ ਜਥੇਬੰਦੀਆਂ ਦੇ ਵਿੱਚੋਂ, ਪੁਰਾਣੇ ਸਮੇਂ ਦੇ ਵਿੱਚ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਹੋਇਆ। ਮੈਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਇਹਨਾਂ ਨੇ ਪੰਜਾਬ ਦੀ ਲੜਾਈ ਲੜੀ ਆ, ਹੋਰ ਕੋਈ ਲੜਾਈ ਨਹੀਂ ਲੜ ਸਕਦੇ।
ਪਰ ਇਸ ਸਮੇਂ ਇਹੋ ਜਿਹੇ ਬਿਆਨ ਆਉਣਾ।
ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ, ਸਾਡੇ ਆਗੂਆਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਉਗਰਾਹਾਂ ਸਾਹਿਬ ਨੂੰ ਵੀ ਬੇਨਤੀ ਕਰਦਾ, ਐਸਕੇਐਮ ਦੇ ਜਿੰਨੇ ਵੀ ਸਾਡੇ ਆਗੂ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੇ ਛੋਟੇ ਛੋਟੇ ਗਿੱਲੇ ਸ਼ਿਕਵੇ ਛੱਡ ਕੇ ਆਪਾਂ ਇਕੱਠੇ ਹੋ ਜਾਓ। ਤੁਹਾਡਾ ਕਿਹੜਾ ਕੋਈ ਰਾਜਨੀਤਿਕ ਪਾਰਟੀਆਂ ਵਾਲਾ ਕੰਮ ਹੈ? ਉਹ ਤਾਂ ਰਾਜਨੀਤਿਕ ਬੰਦਿਆਂ ਦਾ ਕੰਮ ਹੁੰਦਾ, ਉਹਦੇ ਤੇ ਚਿੱਕੜ ਸਿੱਟਤਾ, ਉਹਦੇ ਚਿੱਕੜ ਸਿੱਟਤਾ। ਜਿਵੇਂ ਕਿ ਪਿਛਲੇ ਦਿਨਾਂ ਵਿੱਚ ਸਾਡਾ ਮੁੱਖ ਮੰਤਰੀ ਲੱਗਿਆ ਪਿਆ ਸੀਗਾ, ਆ ਆਪਣਾ ਮਜੀਠੀਏ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਆਪਣਾ ਸੁਖਬੀਰ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਉਹਨੂੰ ਰਾਜਾ ਵੜਿੰਗ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਉਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ। ਕਿਤੇ ਗੱਲਾਂ ਕਰਨ ਵਾਲੀਆਂ ਬਣਦੀਆਂ ਨੇ। ਆਜ ਤੈਨੂੰ ਕਿੰਨੀ ਕੁ ਪੰਜਾਬੀ ਆਉਂਦੀ ਹੈ? ਜਿਹੜਾ ਗੱਲ ਕਰਦਾ ਸੀਗਾ ਮੈਂ ਪਟੇ ਨੂੰ ਗੁੜ ਲਾਉਣ ਜਾਂਦਾ, ਆ ਇੱਥੇ ਆ ਕੇ ਬੈਠ, ਦਿਖਾ, ਬੈਠ ਲੋਕਾਂ ਦੇ ਵਿੱਚ। ਅੱਜ ਹਜ਼ਾਰ ਬੰਦਾ ਲੈ ਕੇ ਪੁਲਿਸ ਦਾ ਕਿਤੇ ਇੱਧਰ ਨੂੰ ਲੰਘ ਜਾਂਦਾ, ਕਿਤੇ ਇੱਧਰ ਨੂੰ ਲੰਘ ਜਾਂਦਾ। ਕੋਈ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਹੈ? ਜਿਹੜਾ ਵੀ ਕੋਈ ਪੰਜਾਬ ਦੀ ਨੌਜਵਾਨ ਗੱਲ ਕਰਦਾ, ਚੱਲ ਜੇਲ੍ਹ 'ਚ, ਚੱਲ ਪਰਚਾ, ਚੱਲ ਮਰਵਾਤਾ, ਆਹ ਕੁਝ ਹੋਈ ਜਾਂਦਾ ਪੰਜਾਬ ਦੇ ਵਿੱਚ।
ਠੀਕ ਹੈ।
ਭਾਨੇ ਭਾਈ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰੀਕੇ ਦਾ ਸ਼ਿਵ ਸ਼ੁਭਕਰਨ ਦਾ ਕਤਲ ਹੋਇਆ, ਗੋਲੀਆਂ ਚੱਲੀਆਂ ਨੇ, ਤੁਹਾਨੂੰ ਲੱਗਦਾ ਹੈ ਕਿ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਇੱਕ ਡਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਹਾਂਜੀ, ਬਿਲਕੁਲ ਕੀਤੀ ਗਈ ਆ, ਪਰ ਅੱਜ ਜਿਹੜਾ ਸਾਡਾ ਅੱਜ ਵਾਲਾ ਮਾਰਚ ਹੈ, ਇੱਕ ਨਵਾਂ ਜੋਸ਼ ਭਰੂਗਾ ਨੌਜਵਾਨਾਂ ਦੇ ਵਿੱਚ, ਨਵਾਂ ਲੈ ਕੇ ਜਾਊਗਾ। ਮੀਂਹ ਦੇ ਵਿੱਚ ਵੀ ਦੇਖੋ ਲੜਨ ਵਾਲੇ ਸਾਡੇ ਨੌਜਵਾਨ ਆ ਗਏ, ਡਰਨ ਡਰਨ ਵਾਲੇ ਤਾਂ ਬਿਲਕੁਲ ਨਹੀਂ ਹੈਗੇ। ਦੇਖੋ ਇਹ ਪੰਜਾਬ ਆ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਰਸ ਨੇਗੇ ਇਹ। ਇਹਨਾਂ ਡਰਨ ਡਰਨ ਵਾਲਾ ਤਾਂ ਜਿੰਨਾ ਜਿੰਨਾ ਇਹਨਾਂ ਨੂੰ ਕੁੱਟੋਗੇ, ਵੱਢੋਗੇ, ਉਹਨਾਂ ਦੂਣ ਸਵਾਏ ਹੋ ਕੇ ਨਿਕਲਣਗੇ। ਇਹ ਇਸ ਚੀਜ਼ ਦਾ ਸਾਨੂੰ ਕੋਈ ਪ੍ਰਭਾਵ ਨਹੀਂ। ਅੱਜ ਮੀਂਹ ਦੇ ਵਿੱਚ ਵੀ ਸਾਡੇ ਯੋਧੇ ਆ ਕੇ ਡਟ ਗਏ।
ਅੱਛਾ, ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਇਹ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਸਿੱਧੂ ਮੂਸੇ?
ਹਾਂਜੀ ਬਿਲਕੁਲ ਬਿਲਕੁਲ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਨੌਜਵਾਨ ਨੂੰ ਸ਼ੁਭਕਰਨ ਦੀ ਯਾਦ ਦੇ ਵਿੱਚ ਵੀ ਮਾਰਚ ਕਰੂੰ, ਦੀਪ ਸਿੱਧੂ ਦੀ ਯਾਦ ਦੇ ਵਿੱਚ ਵੀ ਕਰੂੰ, ਪਰ ਸਿੱਧੂ ਮੂਸੇਵਾਲੇ ਦੀ ਗੱਲ ਯਾਦ ਦੇ ਵਿੱਚ ਮੈਂ ਇਹ ਕਰਕੇ ਪ੍ਰੋਗਰਾਮ ਰੱਖਿਆ ਕਿਉਂਕਿ ਜਿੰਨੇ ਵਾਰੀ ਵੀ ਉਹਨੂੰ ਮੈਂ ਟਿੱਕਰੀ ਮੋਰਚੇ ਤੇ ਬੁਲਾਉਂਦਾ ਰਿਹਾ, ਮੇਰੇ ਨਾਲ ਟਰਾਲੀਆਂ 'ਚ ਰਾਤਾਂ ਕੱਢਦਾ ਰਿਹਾ। ਮੈਂ ਹੋਰਾਂ ਕਲਾਕਾਰਾਂ ਦੇ ਨਾਲ ਉਹਨੂੰ ਵੱਖ ਇਸ ਕਰਕੇ ਗਿਣਦਾ ਕਿ ਹੁਣ ਜਿਵੇਂ ਕਲਾਕਾਰ ਡਰੇ ਬੈਠੇ ਨੇ, ਮੈਂ ਕੱਲ੍ਹ ਪੰਜਾਹ ਨੂੰ ਫੋਨ ਲਾਇਆ, ਬਾਈ ਸਾਨੂੰ ਸਰਕਾਰ ਤੋਂ ਡਰ ਆ, ਸਾਨੂੰ ਉਹ ਤੋਂ ਡਰ ਆ।
ਜੀ
ਉਹ ਬੰਦਾ ਕਦੇ ਨਹੀਂ ਸੀ ਡਰਿਆ, ਡਟ ਕੇ ਆ ਕੇ ਸਾਡੇ ਸਾਡੇ ਨਾਲ ਖੜਿਆ ਸੀਗਾ। ਇਸ ਕਰਕੇ ਅੱਜ ਸਾਡੇ ਵਿੱਚੋਂ ਸਾਡਾ ਭਰਾ ਹੈ ਨਹੀਂ, ਉਹਦੀ ਘਾਟ ਮਹਿਸੂਸ ਹੁੰਦੀ ਆ, ਉਹਦੀ ਯਾਦ ਨੂੰ ਅੱਜ ਸਮਰਪਿਤ ਇਹ ਸਾਰਾ ਪ੍ਰੋਗਰਾਮ ਕਰ ਰਹੇ ਹਾਂ।
ਭਾਨੇ ਭਾਈ, ਲਾਸਟ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਹਰ ਦੇ ਹੱਕ ਦੇ ਲਈ ਖੜੇ ਹੋ, ਲੋਕਾਂ ਦੇ ਹੱਕ ਦੇ ਲਈ ਖੜੇ ਹੋ, ਕਲਾਕਾਰਾਂ ਦੇ ਲਈ ਗੀਤ ਵੀ ਬਹੁਤ ਕੀਤੇ ਨੇ, ਲਾਈਵ ਹੋ ਕੇ ਬੋਲਦੇ ਰਹੇ ਹੋ, ਪਰ ਹੁਣ ਉਹੀ ਗੱਲ ਜਿਹੜੀ ਕਹਿੰਦੇ ਨੇ ਕਿ ਡਰਦੇ ਨੇ ਕਲਾਕਾਰ, ਤੁਹਾਨੂੰ ਕੀ ਲੱਗਦਾ ਕਿ ਅੱਜ ਜੇ ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ ਤਾਂ ਅੱਜ ਤੁਹਾਡੇ ਬਰਾਬਰ ਖੜਦਾ, ਪਰ ਉਹ ਕਲਾਕਾਰ ਬਹੁਤ ਪਿੱਛੇ ਨੇ ਜਿਨ੍ਹਾਂ ਦੇ ਨਹੀਂ ਤੁਸੀਂ ਬੋਲ।
ਹਾਂਜੀ ਹਾਂਜੀ, ਡਰਨਾ ਨਹੀਂ ਚਾਹੀਦਾ ਬਿਲਕੁਲ। ਮੈਂ ਪਹਿਲਾਂ ਵੀ ਖੜਿਆ, ਦੇਖੋ ਪਹਿਲਾਂ ਸਭ ਤੋਂ ਪਹਿਲਾਂ ਜਦੋਂ ਅੰਦੋਲਨ ਚੱਲਿਆ ਸੀਗਾ, ਪਿਛਲਾ ਅੰਦੋਲਨ ਚੱਲਿਆ ਸੀਗਾ, ਮੈਂ ਜਦੋਂ ਜਦੋਂ ਇਹ ਕਾਨੂੰਨਾਂ ਦੀ ਖਬਰ ਆ ਗਈ ਸੀਗੀ, ਮੈਂ ਉਸੇ ਟਾਈਮ ਹੀ ਸੀ ਜਗਾਉਣ ਲੱਗ ਗਈ ਸੀ ਪਿੰਡਾਂ ਦੇ ਵਿੱਚ, ਪੀਟਰ ਜਿਹੜੇ ਲੈ ਕੇ ਅਸੀਂ ਜਾਂਦਾ, ਮੈਂ ਪਿੰਡਾਂ ਦੇ ਵਿੱਚ ਬੋਲਦਾ ਵੀ ਜਿਹੜੇ ਖੇਤੀ ਕ੍ਰਿਸ਼ੀ ਕਾਨੂੰਨ ਨੇ ਬੜੇ ਮਾੜੇ ਨੇਗੇ। ਉਦੋਂ ਤੋਂ ਹੀ ਮੈਨੂੰ ਸਿੱਧੂ ਫੋਨ ਕਰਨ ਲੱਗ ਗਿਆ, ਦੱਸ ਕਿੱਥੇ ਤੇਰੀ ਹਾਜ਼ਰੀ, ਮੇਰੀ ਕਿੱਥੇ ਹਾਜ਼ਰੀ ਲੋੜ ਆ, ਕਿੱਥੇ ਹਾਜ਼ਰੀ ਲੋੜ ਆ। ਫਿਰ ਸਾਡਾ ਜ਼ਿਲ੍ਹਾ ਮੁਤਾਬਕ ਧਰਨਾ ਚੱਲਿਆ, ਉੱਥੇ ਵੀ ਜਾਂਦਾ ਰਿਹਾ, ਹਰ ਇੱਕ ਥਾਂ ਤੇ ਜਾਂਦਾ ਰਿਹਾ, ਹਨਾ। ਇਸ ਕਰਕੇ ਹੋਰਾਂ ਕਲਾਕਾਰਾਂ ਨੂੰ ਬਾਖੇ ਗਿਣਦਾ ਯਾਰ ਕਿੱਡਾ ਕੁ ਵੱਡਾ ਇੱਕ ਪਰਚਾ ਹੋ ਜਾਊਗਾ, ਪਰਚਾ ਤੁਹਾਡੇ ਤੇ ਸਰਕਾਰ ਕਰ ਦੂ।
ਹੂੰ
ਮੇਰੇ ਤੇ ਕਿੰਨੇ ਪਰਚੇ ਚੱਲਦੇ ਨੇਗੇ, ਪਰਚੇ ਸਰਕਾਰ ਨੇ ਕਿੰਨੇ ਵਾਰੀ ਨੰਗਾ ਕਰਕੇ ਸੀਆਈ ਦੇ ਵਿੱਚ ਜਾ ਕੇ ਕੁੱਟ ਲਿਆ। ਪਹਿਲਾਂ ਪਰਚਾ ਹੋਇਆ ਸੀ ਗਰਮੀਆਂ ਦੇ ਵਿੱਚ, ਉਦੋਂ ਸਰਕਾਰ ਨੇ ਨੰਗਾ ਕਰਕੇ ਕੁੱਟਿਆ ਸੀਆਈ ਦੇ ਵਿੱਚ, ਹੁਣ ਕੁੱਟਿਆ, ਪਾ ਕੇ ਲਟਾ ਕੇ ਕੁੱਟਿਆ, ਦਬਿਆ ਨਹੀਂ, ਝੁਕਿਆ ਨਹੀਂ, ਆਹ ਖੜਾ ਲੋਕਾਂ ਦੇ ਵਿੱਚ। ਤੁਹਾਡੇ ਤੇ ਇੱਕ ਪਰਚੇ ਤੁਸੀਂ ਡਰੀ ਜਾਂਦੇ ਹੋ, ਐਡਾ ਕਿੱਡੀ ਕਿੱਡੀ ਕੁ ਵੱਡੀ ਗੱਲ ਆ, ਪਰਚਾ ਕਿੱਡਾ ਕੋਈ, ਤੁਸੀਂ ਕਿਹੜਾ ਕਤਲ ਕੀਤਾ? ਧਾਰਾ ਕਿਹੜੀਆਂ ਵੱਡੀਆਂ ਨੇ, ਤਿੰਨ ਸੌ ਸੱਤ ਤੇ ਤਿੰਨ ਸੌ ਦੋ ਜਾਂ ਐਨਐਸਏ ਵੱਡੀ ਆ, ਇਹ ਤੁਹਾਡੇ ਤੇ ਧਾਰਾਂ ਕਿੱਧਰ ਲੱਗਣਗੀਆਂ?
ਹੂੰ
ਮਾੜੇ ਮੋਟੇ ਪਰਚੇ ਨੇ ਰੱਦ ਹੋ ਜਾਂਦੇ ਨੇ, ਐਡੀ ਕਿੱਡੀ ਕੁ ਵੱਡੀ ਗੱਲ ਆ, ਉਹ ਡਰੀ ਜਾਂਦੇ ਹੋ, ਹਨਾ। ਜੇ ਤੁਸੀਂ ਚੰਗਾ ਕੰਮ ਕਰਿਆ ਨਾ ਡਰੋ, ਆਓ, ਕਿਉਂਕਿ ਤੁਹਾਨੂੰ ਸੁਣਨ ਵਾਲੇ ਜ਼ਿਆਦਾਤਰ ਕਿਸਾਨ ਮਜ਼ਦੂਰ ਹੀ ਨੇਗੇ, ਇਸ ਕਰਕੇ ਘਰਾਂ ਦੇ ਵਿੱਚ ਨਾ ਵੜੋ, ਆਓ ਵੀਰੇ ਨਿਕਲੋ। ਧੰਨਵਾਦ, ਧੰਨਵਾਦ।
ਧੰਨਵਾਦ।